ਭਾਰਤੀ ਫੌਜ ਦੀ 6 Sikh Regiment ਦੇ ਜ਼ਿਲ੍ਹਾ ਰੂਪਨਗਰ ਨਾਲ ਸੰਬੰਧਿਤ ਵੱਡੀ ਗਿਣਤੀ ਵਿੱਚ ਸਾਬਕਾ ਫੌਜੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਇੱਥੋਂ ਦੇ ਹੋਟਲ ਵਿਖੇ ਹੋਈ। ਇਸ ਸੰਬੰਧੀ ਸੂਬੇਦਾਰ ਮੇਜਰ ਬਲਜੀਤ ਸਿੰਘ, ਸੂਬੇਦਾਰ ਦਰਬਾਰਾ ਸਿੰਘ ਤੇ ਸੇਵਾਮੁਕਤ ਆਨਰੇਰੀ ਕੈਪਟਨ ਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਮੀਟਿੰਗ ਵਿੱਚ ਸਾਬਕਾ ਫੌਜੀਆਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਤਾਂ ਜੋ ਇਹਨਾਂ ਮੁਸ਼ਕਲਾਂ ਦਾ ਰਲ ਮਿਲ ਕੇ ਹੱਲ ਕੱਢਿਆ ਜਾ ਸਕੇ। ਇਸ ਮੌਕੇ 1971 ਦੀ ਭਾਰਤ ਅਤੇ ਪਾਕਿਸਤਾਨ ਜੰਗ ਦੇ ਸੂਰਵੀਰਾਂ ਵਿੱਚ ਆਨਰੇਰੀ ਕੈਪਟਨ ਰਜਿੰਦਰ ਸਿੰਘ, ਨਾਇਕ ਤਰਲੋਕ ਸਿੰਘ, ਨਾਇਕ ਗੁਰਦਿਆਲ ਸਿੰਘ ਅਤੇ ਨਾਇਕ ਉਜਾਗਰ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਹਾਂਜੀ, ਕੀ ਨਾਂ ਜੀ?
ਮੈਂ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਰਜਿੰਦਰ ਸਿੰਘ, ਜੋ ਕਿ ਸੰਨ 1971 ਦੀ ਲੜਾਈ ਦੇ ਵਿੱਚ 6 ਸਿੱਖ ਬਟਾਲੀਅਨ ਦਾ ਇੱਕ ਹਿੱਸਾ ਸੀ ਔਰ ਉਹ ਲੜਾਈ ਪੁੰਛ ਇਲਾਕੇ ਦੇ ਵਿੱਚ ਲੜੀ ਗਈ। 3 ਦਸੰਬਰ ਦੀ ਗੱਲ ਹੈ ਕਿ ਅਸੀਂ ਨਵੇਂ ਨਵੇਂ ਉਸ ਟਾਈਮ 'ਤੇ ਗਏ ਸੀਗੇ, ਇੱਕ ਸਾਲ ਦੀ ਨੌਕਰੀ ਸੀਗੀ। ਪਲਟਨ ਦੇ ਉੱਤੇ ਪੁੰਛ ਇਲਾਕੇ ਦੇ ਵਿੱਚ ਪਾਕਿਸਤਾਨ ਦਾ ਅਟੈਕ ਹੋਇਆ। ਸਾਡੀ ਪਲਟਨ ਡਿਫੈਂਸ ਦੇ ਵਿੱਚ ਸੀਗੀ। ਪਲਟਨ ਨੇ ਡਿਫੈਂਸ ਦੇ ਵਿੱਚ ਬਹੁਤ ਬੜਾ ਕੰਮ ਕੀਤਾ ਅਤੇ ਦੁਸ਼ਮਣ ਨੂੰ ਉਸ ਇਲਾਕੇ 'ਚੋਂ ਡਿਫੀਟ ਕੀਤਾ ਅਤੇ ਦੁਸ਼ਮਣ ਦੇ ਚਾਰ ਅਟੈਕ ਉਸ ਦਿਨ ਰਾਤ ਨੂੰ ਆਏ। ਚਾਹਾਂ ਅਟੈਕਾਂ ਦੇ ਵਿੱਚ ਦੁਸ਼ਮਣ ਨੂੰ ਭਾਰੀ ਨੁਕਸਾਨ ਉਠਾਉਣਾ ਪਿਆ ਔਰ ਮੂੰਹ ਦੀ ਖਾ ਕੇ ਉਸ ਨੂੰ ਆਪਣੇ ਉਸ ਇਲਾਕੇ ਦੇ ਵਿੱਚ ਵਾਪਸ ਜਾਣਾ ਪਿਆ। ਕਾਫੀ ਤੋਂ ਜ਼ਿਆਦਾ ਉਹਨਾਂ ਦੀ ਕੈਜੁਅਲਟੀ ਹੋਈ। ਉਸ ਟਾਈਮ ਦੇ ਉੱਤੇ ਜੋ ਪਲਟਨ ਨੇ ਕੰਮ ਕੀਤਾ, ਸਭ ਤੋਂ J&K ਦੇ ਵਿੱਚ ਇਲਾਕੇ ਦੇ ਵਿੱਚ ਪਲਟਨ ਨੂੰ ਇੱਕ ਮਹਾਂਵੀਰ ਚੱਕਰ, ਪੰਜ ਵੀਰ ਚੱਕਰ ਉਸ ਟਾਈਮ ਪ੍ਰਾਪਤ ਹੋਏ। ਉਹ ਸਭ ਤੋਂ ਵੱਡੀ ਗੱਲ ਸੀਗੀ ਕਿ ਉਸ ਟਾਈਮ ਦੇ ਉੱਤੇ ਇੱਕ ਸਫਾਈ ਮੈਨ ਨੂੰ ਵੀ ਵੀਰ ਚੱਕਰ ਪ੍ਰਾਪਤ ਹੋਇਆ ਸੀਗਾ, ਜੋ ਕਿ ਕੋਈ ਬਹੁਤ ਬੜਾ ਹਿੰਦੁਸਤਾਨ ਆਰਮੀ 'ਚ ਕਾਰਨਾਮਾ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਹਥਿਆਰ ਇਸ਼ੂ ਹੋਣੇ ਸ਼ੁਰੂ ਹੋ ਗਏ ਸੀਗੇ। ਵਾਹਿਗੁਰੂ ਜੀ ਕਾ ਖਾਲਸਾ। ਹੁਸ਼ਿਆਰਪੁਰ, ਪਿੰਡ ਭਵਾਨੀਪੁਰ, ਤਹਿਸੀਲ ਗੜ੍ਹਸ਼ੰਕਰ ਦਾ ਰਹਿਣ ਵਾਲਾ ਹਾਂ।
ਉਮਰ ਕਿੰਨੀ ਹੈ ਹੁਣ?
ਮੇਰੀ ਏਜ ਇਸ ਟਾਈਮ 74 ਹੈ। 71 ਦੇ ਵਿੱਚ ਤਕਰੀਬਨ ਭਰਤੀ ਹੋਇਆ। 71 ਵਿੱਚ ਹੀ ਮੈਂ ਲਾਸਟ ਲੜਾਈ ਦੇ ਵਿੱਚ ਇੱਕ ਹਿੱਸਾ ਪ੍ਰਾਪਤ ਉੱਥੇ ਕੀਤਾ ਔਰ 2001 ਦੇ ਵਿੱਚ ਮੈਂ ਆਨਰੇਰੀ ਕੈਪਟਨ ਪੈਨਸ਼ਨ ਆਇਆ।
ਇਹ ਵਾਲੀਆ ਜੀ ਨੇ ਸਨਮਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਦੀ ਜੋ ਕਾਰਵਾਈ ਹੋਈ ਹੈ, ਮੈਂ ਤੁਹਾਨੂੰ ਕੀ ਦੱਸਾਂ ਕਿ ਮੈਨੂੰ ਇੰਨੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਕਾਫੀ ਦੇਰ ਤੋਂ ਚਾਹੁੰਦੇ ਸੀ ਕਿ ਇਹ ਕੰਮ ਕੀਤਾ ਵੀ ਜੋ ਰਿਟਾਇਰਮੈਂਟ ਤੋਂ ਬਾਅਦ ਸਾਨੂੰ ਜੋ ਆਪਣੇ ਜੋ ਸਾਥੀ ਹੈ ਉਹਨਾਂ ਦਾ ਸਾਨੂੰ ਇਕੱਠ ਵਿੱਚ ਮੈਨੂੰ ਐਂ ਲੱਗਾ ਕਿ ਜਿਸ ਤਰ੍ਹਾਂ ਗੁਲਾਬ ਦੇ ਫੁੱਲ ਜੋ ਵਿਖਰ ਜਾਂਦਾ ਹੈ ਔਰ ਉਸ ਦੀਆਂ ਪੰਖੜੀਆਂ ਖਿਲਰ ਜਾਂਦੀਆਂ, ਉਹਨਾਂ ਨੂੰ ਇਕੱਠੀਆਂ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਜਿਨ੍ਹਾਂ ਨੇ ਇਹ ਕੰਮ ਕੀਤਾ, I appreciate to ਹਿਮ। ਇਹਨਾਂ ਦੋ ਆਦਮੀਆਂ ਨੇ, ਐਸਐਮ ਸਾਹਿਬ ਦਲਜੀਤ ਸਾਹਿਬ ਨੇ ਔਰ ਦਰਬਾਰਾ ਸਾਹਿਬ, ਸੂਬੇਦਾਰ ਦਰਬਾਰਾ ਸਾਹਿਬ ਨੇ ਜੋ ਇਹ ਕੰਮ ਕੀਤਾ, ਇਹ ਨਾ ਕੰਮ ਕਰਨ ਜੋਗਾ ਸੀਗਾ ਔਰ ਇੰਨਾ ਕੰਮ ਵਧੀਆ ਹੋਇਆ ਕਿ ਅੱਜ ਜੋ ਮੈਂ ਪੱਗ ਬੰਨ੍ਹੀ ਹੈ, ਇਹ ਯਕੀਨ ਮੰਨਿਓ ਮੈਂ ਖੁਸ਼ੀ ਦੇ ਟਾਈਮ 'ਤੇ ਬੰਨ੍ਹਦਾ ਹੁੰਦਾ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਇਹ ਫੰਕਸ਼ਨ ਅਸੀਂ ਰੱਖਿਆ ਸੀ, ਇਹਦੇ ਵਿੱਚ ਐਕਸ ਸਰਵਿਸਮੈਨ ਰੋਪੜ ਗਰੁੱਪ ਦੇ 6 Sikh Regiment ਦੇ ਜਿੰਨੇ ਐਕਸ ਸਰਵਿਸਮੈਨ ਸੀ, ਅਸੀਂ ਉਹਨਾਂ ਨੂੰ ਇਕੱਠੇ ਕੀਤਾ ਸੀਗਾ ਅਤੇ ਮਕਸਦ ਮੇਨ ਇਹੀ ਸੀਗਾ ਕਿ ਅਸੀਂ ਇਕੱਠੇ ਹੋ ਕੇ ਬੈਠੀਏ। ਪਲਟਨ ਫੀਲਡ ਵਿੱਚ ਹੈ, ਉੱਥੇ ਅਸੀਂ ਜਾ ਨਹੀਂ ਸਕਦੇ ਅਤੇ ਸਾਰੇ ਐਕਸ ਸਰਵਿਸਮੈਨ ਇਕੱਠੇ ਹੋਈਏ, ਬੈਠ ਕੇ ਗੱਲਾਂ ਬਾਤਾਂ ਕਰੀਏ ਅਤੇ ਪਲਟਨ ਦੇ ਬਾਰੇ ਗੱਲਾਂ ਬਾਤਾਂ ਕਰੀਏ, ਆਪਣੇ ਜਿਹੜੇ ਪੁਰਾਣੀਆਂ ਯਾਦਾਂ ਨੇ ਪਲਟਨ ਨਾਲ ਜੁੜੀਆਂ, ਉਹਨਾਂ ਨੂੰ ਅਸੀਂ ਤਾਜ਼ਾ ਕਰੀਏ। ਮੈਂ ਅੱਜ ਇੱਕ ਮਹੀਨਾ ਪਹਿਲੇ ਹੀ ਪੈਨਸ਼ਨ ਆਇਆ ਪਲਟਨ ਦਾ, ਸੂਬੇਦਾਰ ਮੇਜਰ ਆਨਰਰੀ ਕੈਪਟਨ ਮੈਂ 6 ਸਿੱਖ ਵਿੱਚੋਂ ਰਿਟਾਇਰ ਹੋ ਕੇ ਆਇਆ ਇੱਕ ਮਹੀਨਾ ਪਹਿਲੇ। ਅਸੀਂ ਉਹਨਾਂ ਬਜ਼ੁਰਗਾਂ ਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ, ਜਿਹਦੇ ਵਿੱਚ 1971 ਦੀ ਲੜਾਈ ਦੇ ਉਹ ਹਿੱਸਾ ਲੈਣ ਵਾਲੇ ਸਾਡੇ ਸੀਨੀਅਰ, ਸਾਡੇ ਬਜ਼ੁਰਗ ਸਾਡੇ ਨਾਲ ਨੇ ਅਤੇ ਜਿਨ੍ਹਾਂ ਦੇ ਵਿੱਚ ਆਨਰਰੀ ਕੈਪਟਨ ਰਜਿੰਦਰ ਸਿੰਘ ਸਾਹਿਬ, ਨਾਇਕ ਤਰਲੋਕ ਸਿੰਘ, ਨਾਇਕ ਗੁਰਦਿਆਲ ਸਿੰਘ ਅਤੇ ਨਾਇਕ ਉਜਾਗਰ ਸਿੰਘ, ਜਿਨ੍ਹਾਂ ਨੇ 1971 ਦੀ ਲੜਾਈ ਵਿੱਚ ਹਿੱਸਾ ਲਿਆ। ਉਹਨਾਂ ਤੋਂ ਇਲਾਵਾ ਜਿੰਨੇ ਸਾਡੇ ਤੋਂ ਬਾਅਦ ਵਿੱਚ ਹੋਰ ਵੀ ਜਿਹੜੇ ਪੈਨਸ਼ਨ ਨੇ, ਜਿਨ੍ਹਾਂ 'ਚ ਕੈਪਟਨ ਜਸਵਿੰਦਰ ਸਾਹਿਬ ਨੇ, ਕੈਪਟਨ ਗੁਰਦਿਆਲ ਸਾਹਿਬ ਨੇ, ਕੈਪਟਨ ਮੱਖਣ ਸਾਹਿਬ ਨੇ ਜਾਂ ਕੈਪਟਨ ਹਰਮਿੰਦਰ ਸਾਹਿਬ ਨੇ, ਅਤੇ ਉਹ ਸਾਰੇ ਅਸੀਂ ਇਕੱਠੇ ਕੀਤੇ ਨੇ, ਜਿਹਦੇ 'ਚ ਸਿਪਾਹੀ ਤੋਂ ਲੈ ਕੇ ਇੱਕ ਕੈਪਟਨ ਤੱਕ ਜਿੰਨੇ ਸਾਡੇ ਰੈਂਕ ਉਦੋਂ ਤੋਂ ਰਿਟਾਇਰ ਹੋਏ ਸੀ, ਅਸੀਂ ਇਕੱਠੇ ਕੀਤੇ ਨੇ। ਅਤੇ ਮੇਨ ਮਕਸਦ ਇਹ ਸੀ ਕਿ ਇਕੱਠੇ ਹੋ ਕੇ ਅਸੀਂ ਬੈਠ ਕੇ ਗੱਲਾਂ ਬਾਤਾਂ ਕਰੀਏ, ਆਪਣਾ ਪਰਿਵਾਰਕ ਗੱਲਾਂ ਬਾਤਾਂ ਕਰੀਏ, ਆਪਣੀ ਰੈਜੀਮੈਂਟ ਦੀਆਂ ਗੱਲਾਂ ਕਰੀਏ, ਆਪਣੀ ਯੂਨਿਟ ਦੀਆਂ ਗੱਲਾਂ ਬਾਤਾਂ ਕਰੀਏ ਅਤੇ ਸਾਰੇ ਇਕੱਠੇ ਹੋਈਏ। ਕਾਫੀ ਲੰਮੇ ਟਾਈਮ ਤੋਂ ਹੋ ਸਕਦਾ ਸੀ ਨਹੀਂ ਮਿਲੇ ਸੀ ਅਤੇ ਉਹ ਜਿਹੜੀਆਂ ਸਾਡੀਆਂ ਕੋਈ ਛੋਟੀਆਂ ਮੋਟੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਨੂੰ ਅਸੀਂ ਆਪਣੇ ਬਜ਼ੁਰਗਾਂ ਨਾਲ ਸ਼ੇਅਰ ਕੀਤਾ। ਮੇਨ ਇਹ ਸੀਗਾ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਵੀ ਸਨਮਾਨਿਤ ਕਰੀਏ ਅਤੇ ਜਿਹੜੇ ਉਸ ਪਲਟਨ ਦਾ 1971 ਦੀ ਲੜਾਈ 'ਚ ਜਦੋਂ ਪਲਟਨ ਦਾ ਬਹੁਤ ਵੱਡਾ ਰੋਲ ਸੀ, ਪਲਟਨ ਨੂੰ ਬਹੁਤ ਅਵਾਰਡ ਉੱਥੋਂ ਮਿਲੇ ਨੇ। ਡਿਫੈਂਸ ਆਫ ਪੁੰਛ ਦਾ ਜਿਹੜਾ ਅਵਾਰਡ ਹੈ ਪਲਟਨ ਨੂੰ ਉੱਥੇ ਮਿਲਿਆ ਕਿ ਡਿਫੈਂਸ ਪੁੰਛ ਜਿਹੜਾ ਕਸਬਾ ਸੀ ਉਹਨੂੰ ਡਿਫੈਂਸ ਕਰਨ ਵਾਸਤੇ ਪਲਟਨ ਨੂੰ ਅਵਾਰਡ ਦਿੱਤੇ ਗਏ ਨੇ। ਅਤੇ ਉਹ ਤੋਂ ਬਾਅਦ ਮਹਾਂਵੀਰ ਚੱਕਰ, ਜਿੱਦਾਂ ਸਾਹਿਬ ਨੇ ਦੱਸਿਆ, ਮਿਲਿਆ ਪਲਟਨ ਨੂੰ COC colonel KL ਰਤਨ ਸਾਹਿਬ, ਜੋ ਬਾਅਦ 'ਚ ਮੇਜਰ ਜਨਰਲ ਰਿਟਾਇਰ ਹੋਏ ਨੇ, ਅਤੇ 5 ਜਿਹੜੇ ਸੀ ਵੀਰ ਚੱਕਰ ਪਲਟਨ ਨੂੰ ਮਿਲੇ ਨੇ। ਅਤੇ ਉਹ ਤੋਂ ਇਲਾਵਾ ਪਲਟਨ ਹੋਰ ਬਹੁਤ ਉੱਥੋਂ ਅਵਾਰਡ ਲਏ ਨੇ। ਉਹ ਇੱਕ ਯਾਦਗਾਰ ਸੀ ਅਤੇ ਉਹਨੂੰ ਯਾਦ ਨੂੰ ਤਾਜ਼ਾ ਕਰਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆ ਅਤੇ ਤਾਂ ਕਿ ਅਸੀਂ ਇਕੱਠੇ ਹੋ ਕੇ ਇਹਨਾਂ ਕੋਲੋਂ ਸਿੱਖੀਏ ਅਤੇ ਹੋਰ ਵੀ ਕੁਛ ਲਈਏ। ਜਿਸ ਤਰੀਕੇ ਨਾਲ ਹੁਣ ਨਸ਼ੇ ਦੀ ਗੱਲਬਾਤ ਚੱਲ ਰਹੀ ਸੀਗੀ, ਉਹਦੇ ਬਾਰੇ ਵੀ ਆਪਣੇ ਜਵਾਨਾਂ ਨੂੰ ਅੱਜ ਕੱਲ੍ਹ ਹਰ ਇੱਕ ਜਗ੍ਹਾ 'ਤੇ ਨਸ਼ਾ ਵੱਧਦਾ ਜਾ ਰਿਹਾ, ਜਾਗਰੂਕ ਕਰੀਏ, ਖੇਡਾਂ ਵਾਲੇ ਖੇਤਰ ਵੱਲ ਲੈ ਕੇ ਜਾਈਏ। ਪਿੰਡ ਅਸੀਂ ਆਏ ਆ, ਪੈਨਸ਼ਨ ਆ ਗਏ ਅਤੇ ਪਿੰਡਾਂ 'ਚ ਮੁੰਡਿਆਂ ਨੂੰ, ਜਿਹੜੇ ਨਵੇਂ ਜਵਾਨ ਨੇ ਜਾਂ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਇਸ ਸਾਈਡ ਤੋਂ ਮੋੜੀਏ ਅਤੇ ਕੁਛ ਨਾ ਕੁਛ ਉਪਰਾਲੇ ਕਰੀਏ। ਇਹਦੇ 'ਤੇ ਵੀ ਡਿਸਕਸ ਅੱਜ ਹੋਈ ਹੈ। ਅਤੇ ਬਾਕੀ ਖੈਬਰ ਹੋਟਲ 'ਚ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ ਅੱਜ, ਉਹਨਾਂ ਵੱਲੋਂ ਵੀ ਸਾਡੇ 1971 ਦੇ ਜਿਹੜੇ ਇਹ ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸਾਡੇ ਜਿਹੜੇ ਮੇਨ ਹੀਰੋ ਸੀ 1971 ਦੀ ਲੜਾਈ ਦੇ, ਉਹਨਾਂ ਨੂੰ ਅਸੀਂ ਸਾਡੇ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਤਾਂ ਕਿ ਪਲਟਨ ਦੀਆਂ ਜਿਹੜੀਆਂ ਯਾਦਾਂ ਹੈ ਉਹ ਇਸੇ ਤਰੀਕੇ ਨਾਲ ਬਣੀਆਂ ਰਹਿਣ ਅਤੇ ਪਲਟਨ ਵੀ ਅਤੇ ਇਹ ਜਿਹੜਾ ਸਾਡਾ ਜਿਹੜਾ ਮਾਹੌਲ ਹੈ ਇਹ ਬਿਲਕੁਲ ਤੰਦਰੁਸਤ ਅਤੇ ਚੜ੍ਹਦੀ ਕਲਾ ਵਾਲਾ ਰਹੇ। ਇਸ ਸਾਡਾ ਮਕਸਦ ਸੀ ਅੱਜ ਇੱਥੇ ਇਕੱਠੇ ਹੋਣ ਦਾ।
ਜਿਹੜੇ।